ਦਿਲ ਜਾਂਦੀ ਵਾਰ ਦਾ ਪਿਆਰ ਸਾਡੀ ਅੰਮੀ ਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਏ ਨੀ, ਅੱਜ ਸਾਨੂੰ ਰੀਝਾਂ ਨਾਲ
ਸ਼ਿੰਗਾਰ ਸਾਡੀ ਅੰਮੀ ਏ ਨੀ, ਅੱਜ ਸਾਨੂੰ ਰੀਝਾਂ ਨਾਲ।
ਹੋ ਸਰਸਾ ਤੇ ਆ ਕੇ ਮਾਤਾ ਪੈ ਗਿਆ ਵਿਛੋੜਾ ਨੀ, ਚੰਦਰੇ ਚੰਡਾਲ ਗੰਗੂ ਮਾਰ ਦਿੱਤਾ ਲੋੜਾ ਨੀ।
ਸਰਸਾ ਤੇ ਆ ਕੇ ਮਾਤਾ ਪੈ ਗਿਆ ਵਿਛੋੜਾ ਨੀ, ਚੰਦਰੇ ਚੰਡਾਲ ਗੰਗੂ ਮਾਰ ਦਿੱਤਾ ਲੋੜਾ ਨੀ।
ਲੂਣ ਖਾ ਕੇ ਹੋ ਗਿਆ, ਲੂਣ ਖਾ ਕੇ ਹੋ ਗਿਆ ਗਦਾਰ ਸਾਡੀ ਅੰਮੀ ਏ ਨੀ,
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਏ ਨੀ, ਅੱਜ ਸਾਨੂੰ ਰੀਝਾਂ ਨਾਲ।
ਹੋ ਸੁਰਗਾਂ ਚੋਂ ਹੋਣਾ ਬਾਬਾ ਚਿਰਾਂ ਤੋਂ ਉਡੀਕਦਾ, ਉੱਥੇ ਹੀ ਮਿਲਾਪ ਹੋਣਾ ਵੱਡੇ ਵੀਰ ਅਜੀਤ ਦਾ।
ਸੁਰਗਾਂ 'ਚ ਹੋਣਾ ਬਾਬਾ ਚਿਰਾਂ ਤੋਂ ਉਡੀਕਦਾ, ਉੱਥੇ ਹੀ ਮਿਲਾਪ ਹੋਣਾ ਵੱਡੇ ਵੀਰ ਜੀਤ ਦਾ।
ਨਾਲੇ ਹੋਣਾ ਉਡੀਕਦਾ, ਨਾਲੇ ਹੋਣਾ ਉਡੀਕਦਾ ਜੁਝਾਰ ਸਾਡੀ ਅੰਮੀ ਏ ਨੀ,
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਏ ਨੀ, ਅੱਜ ਸਾਨੂੰ ਰੀਝਾਂ ਨਾਲ।
ਹੋ ਜੋਰਾਵਰ ਮਾਤਾ ਤੇਰਾ ਜਿੱਤਿਆ ਨਾ ਜਾਊਗਾ, ਬੰਨ ਕੇ ਤੇ ਸਿਰੇ ਲਾੜੀ ਮੌਤ ਨੂੰ ਵਿਆਊਗਾ।
ਜੋਰਾਵਰ ਮਾਤਾ ਤੇਰਾ ਜਿੱਤਿਆ ਨਾ ਜਾਊਗਾ, ਬੰਨ ਕੇ ਤੇ ਸਿਰੇ ਲਾੜੀ ਮੌਤ ਨੂੰ ਵਿਆਊਗਾ।
ਸਾਡਾ ਲਾੜੀ ਮੌਤ ਨਾ, ਸਾਡਾ ਲਾੜੀ ਮੌਤ ਨਾ ਪਿਆਰ ਸਾਡੀ ਅੰਮੀ ਏ ਨੀ,
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਏ ਨੀ, ਅੱਜ ਸਾਨੂੰ ਰੀਝਾਂ ਨਾਲ।
ਹੋ ਫਤਿਹ ਸਿੰਘ ਤੇਰਾ ਫਤਿਹ ਪਾਊਗਾ ਮੈਦਾਨ ਚਾ, ਕਰ ਦੂ ਮਿਸਾਲ ਕਾਇਮਾ ਵੱਖਰੀ ਜਹਾਨ ਚਾ।
ਫਤਿਹ ਸਿੰਘ ਤੇਰਾ ਫਤਿਹ ਪਾਊਗਾ ਮੈਦਾਨ ਚ, ਕਰ ਦੂ ਮਿਸਾਲ ਕਾਇਮ ਵੱਖਰੀ ਜਹਾਨ ਚ।
ਖੁੰਡੀ ਕਰ ਦੇਣੀ, ਖੁੰਡੀ ਕਰ ਦੇਣੀ ਤਲਵਾਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ।
ਹੋ ਅੱਜ ਪੋਤੇ ਆਪਣੇ ਤੂੰ ਰੀਝਾਂ ਨਾ ਸ਼ਿੰਗਾਰ ਦੇ, ਚਿਣ ਚਿਣ ਸੀਸ ਉੱਤੇ ਬੰਨ ਦਸਤਾਰ ਦੇ।
ਅੱਜ ਪੁੱਤ ਆਪਣੇ ਤੂੰ ਰੀਝਾਂ ਨਾ ਸ਼ਿੰਗਾਰ ਦੇ, ਚਿਣ ਚਿਣ ਸੀਸ ਉੱਤੇ ਬੰਨ ਦਸਤਾਰ ਦੇ।
ਕਾਲਜੇ ਨਾ ਲਾ ਲੈ, ਕਾਲਜੇ ਨਾ ਲਾਲੇ, ਕਾਲਜੇ ਨਾ ਲਾਲੇ ਜਾਂਦੀ ਵਾਰ ਸਾਨੂੰ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ।
ਹੋ ਨੀਹਾਂ ਵਿੱਚ ਚਿਣ ਦੇਣਾ ਚੰਦਰੇ ਚੰਡਾਲਾਂ ਨੇ, ਮੰਨਣੀ ਨਾ ਈਣ ਤੇਰੇ ਸੂਰਬੀਰ ਲਾਲਾਂ ਨੇ।
ਨੀਹਾਂ ਵਿੱਚ ਚਿਣ ਦੇਣਾ ਚੰਦਰੇ ਚੰਡਾਲਾਂ ਨੇ, ਮੰਨਣੀ ਨਾ ਈਨ ਤੇਰੇ ਸੂਰਬੀਰ ਲਾਲਾਂ ਨੇ।
ਉਡੀਕਦੀ ਏ ਖੂਨਾਂ ਨਾ, ਉਡੀਕਦੀ ਏ ਖੂਨਾਂ ਨਾ ਦੀਵਾਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ।
ਹੋ ਤੂੰ ਵੀ ਸਾਡਾ ਮਾਤਾ ਬਹੁਤਾ ਵਿਰਲਾਪ ਕਰੀ ਨਾ, ਪੋਤਿਆਂ ਬਿਨਾ ਕੱਲੀ ਲੁੱਚ ਲੁੱਚ ਮਰੀਨਾ।
ਤੂੰ ਵੀ ਸਾਡਾ ਮਾਤਾ ਬਹੁਤਾ ਵਿਰਲਾਪ ਕਰੀ ਨਾ, ਪੋਤਿਆਂ ਤੋਂ ਬਿਨਾਂ ਕੱਲੀ ਲੁੱਚ ਲੁੱਚ ਮਰੀ ਨਾ।
ਛੇਤੀ ਆਵੀਂ ਸਵਰਗ ਸੁਧਾਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ।